ਯੁਵਾ ਪੀੜ੍ਹੀ 'ਚ ਹੈੱਡਫੋਨ ਜਾਂ ਈਅਰਫੋਨ ਦੀ ਖੂਬ ਵਰਤੋਂ ਕਰਨੀ ਇੱਕ ਤਰ੍ਹਾਂ ਦਾ ਟਰੈਂਡ ਬਣ ਗਿਆ। ਇਹਨਾਂ ਦੀ ਵਰਤੋਂ ਜ਼ਿਆਦਾਤਰ ਲੋਕ ਗੀਤ ਸੁਣਨ ਜਾਂ ਫੋਨ 'ਤੇ ਗੱਲ ਕਰਨ ਲਈ ਕਰਦੇ ਨੇ, ਜੋ ਕਿ ਬਹੁਤ ਖਤਰਨਾਕ ਹੈ। ਇਹਨਾਂ ਦੀ ਲੰਮੇ ਸਮੇਂ ਤੱਕ ਵਰਤੋਂ ਕਰਨ ਨਾਲ ਕੰਨਾਂ ਨੂੰ ਨੁਕਸਾਨ ਪਹੁੰਚਦਾ ਹੈ ਤੇ ਇਸ ਦੇ ਨਾਲ ਨਾਲ ਸੁਣਨ ਦੀ ਸ਼ਕਤੀ ਵੀ ਘੱਟ ਹੋ ਰਹੀ ਹੈ। ਬਦਲਦੀ ਜੀਵਨ ਸ਼ੈਲੀ ਦੇ ਨਾਲ ਲੋਕ ਹੈੱਡਫੋਨ, ਈਅਰਫੋਨ ਅਤੇ ਈਅਰਬਡਸ 'ਤੇ ਬਹੁਤ ਨਿਰਭਰ ਹੋ ਗਏ ਨੇ। ਗੱਡੀ ਚਲਾਉਂਦੇ ਸਮੇਂ ਜਾਂ ਘਰ 'ਚ ਕੰਮ ਕਰਦੇ ਸਮੇਂ ਲੋਕ ਲੰਮੇ ਸਮੇਂ ਤੱਕ ਕੰਨਾਂ 'ਚ ਈਅਰਫੋਨ ਲਗਾ ਕੇ ਰੱਖਦੇ ਨੇ, ਜਿਸ ਦਾ ਸਿੱਧਾ ਅਸਰ ਉਹਨਾਂ ਦੇ ਕੰਨਾਂ ਦੀ ਸਿਹਤ 'ਤੇ ਪੈਂਦਾ ਹੈ। ਭਵਿੱਖ ਵਿੱਚ ਤੁਹਾਡਾ ਇਹ ਸ਼ੌਂਕ ਤੁਹਾਨੂੰ ਬੋਲਾ ਬਣਾ ਸਕਦਾ ਹੈ। ਦਰਅਸਲ WHO ਦੀ ਇੱਕ ਰਿਪੋਰਟ 'ਚ ਹੈਰਾਨ ਕਰਨ ਵਾਲਾ ਖੁਲਾਸਾ ਹੋਇਆ ਹੈ। WHO ਦੇ ਮੇਕ ਹੀਅਰਿੰਗ ਸੇਫ ਦਿਸ਼ਾ ਨਿਰਦੇਸ਼ਾਂ ਦਾ ਅੰਦਾਜ਼ਾ ਹੈ ਕਿ 2025 ਤੱਕ ਦੁਨੀਆ ਦੇ ਵਿੱਚ 100 ਕਰੋੜ ਤੋਂ ਵੱਧ ਨੌਜਵਾਨ ਬੋਲੇ ਹੋ ਸਕਦੇ ਨੇ। ਉਹਨਾਂ ਦੀ ਉਮਰ 12 ਤੋਂ 35 ਸਾਲ ਤੱਕ ਹੋਵੇਗੀ। ਇਸ ਦੇ ਲਈ ਹੈੱਡਫੋਨ ਅਤੇ ਈਅਰਫੋਨ ਜ਼ਿੰਮੇਵਾਰ ਨੇ। ਇਹਨਾਂ ਦਿਸ਼ਾ ਨਿਰਦੇਸ਼ਾਂ ਵਿੱਚ ਦੱਸਿਆ ਗਿਆ ਹੈ ਕਿ ਮੌਜੂਦਾ ਸਮੇਂ ਦੇ ਵਿੱਚ 12 ਤੋਂ 35 ਸਾਲ ਦੀ ਉਮਰ ਦੇ ਲਗਭਗ 50 ਕਰੋੜ ਲੋਕ ਵੱਖ-ਵੱਖ ਕਾਰਨਾਂ ਕਰਕੇ ਬੋਲੇਪਨ ਦੇ ਲਪੇਟ ਵਿੱਚ ਨੇ। ਇਹਨਾਂ ਵਿੱਚ 25% ਈਅਰਫੋਨ, ਈਅਰਬਡਸ, ਹੈੱਡਫੋਨ 'ਤੇ ਬਹੁਤ ਉੱਚੀ ਆਵਾਜ਼ 'ਤੇ ਲਗਾਤਾਰ ਕੁਝ ਸੁਣਨ ਜਾ ਰਹੇ ਨੇ, ਜਦੋਂ ਕਿ ਲਗਭਗ 50% ਲੋਕ ਲੰਮੇ ਸਮੇਂ ਤੱਕ ਉੱਚੀ ਆਵਾਜ਼, ਕਲੱਬਾਂ, ਡਿਸਕੋ, ਸਿਨੇਮਾ ਘਰਾਂ, ਫਿਟਨੈਸ ਕਲਾਸਾਂ, ਬਾਰਾਂ ਜਾਂ ਕਿਸੇ ਹੋਰ ਉੱਚੀ ਆਵਾਜ਼ ਦੇ ਸੰਪਰਕ ਵਿੱਚ ਰਹਿੰਦੇ ਨੇ। ਭਾਵ ਉੱਚੀ ਆਵਾਜ਼ ਵਿੱਚ ਸੰਗੀਤ ਸੁਣਨ ਦਾ ਸ਼ੌਕ ਜਾਂ ਈਅਰਫੋਨ ਦੀ ਜ਼ਿਆਦਾ ਵਰਤੋਂ ਕਿਸੇ ਨੂੰ ਬੋਲਾ ਬਣਾ ਸਕਦੀ ਹੈ। ਮਾਹਿਰਾਂ ਦੇ ਅਨੁਸਾਰ ਨਿੱਜੀ ਡਿਵਾਈਸਿਸ ਵਿੱਚ ਆਵਾਜ਼ ਦਾ ਪੱਧਰ 75 ਡੈਸੀਮਲ ਤੋਂ 136 ਡੈਸੀਮਲ ਤੱਕ ਹੁੰਦਾ ਹੈ। ਵੱਖ-ਵੱਖ ਦੇਸ਼ਾਂ ਵਿੱਚ ਇਸ ਦਾ ਪੱਧਰ ਵੱਖਰਾ ਵੀ ਹੋ ਸਕਦਾ ਹੈ। ਉਪਭੋਗਤਾਵਾਂ ਨੂੰ ਇਹਨਾਂ ਡਿਵਾਈਸਿਸ ਦੀ ਆਵਾਜ਼ ਸਿਰਫ 75 dB ਤੋਂ 105 dB ਦੇ ਵਿਚਕਾਰ ਰੱਖਣੀ ਚਾਹੀਦੀ ਹੈ। ਇਸ ਦੀ ਵਰਤੋਂ ਵੀ ਸਿਰਫ ਸੀਮਿਤ ਹੋਣੀ ਚਾਹੀਦੀ ਹੈ। ਮਾਹਿਰਾਂ ਅਨੁਸਾਰ ਕੰਨਾਂ ਦੇ ਵਿੱਚ ਸਭ ਤੋਂ ਸੁਰੱਖਿਅਤ ਆਵਾਜ਼ 20 ਤੋਂ 30 ਡੈਸੀਮਲ ਹੈ। ਇਸ ਤੋਂ ਵੱਧ ਆਵਾਜ਼ ਕੰਨਾਂ ਦੇ ਸੰਵੇਦੀ ਸੈੱਲਾਂ ਨੂੰ ਨੁਕਸਾਨ ਪਹੁੰਚਾਉਂਦੀ ਹੈ। ਡਾਕਟਰਾਂ ਮੁਤਾਬਕ ਹੈੱਡਫੋਨ, ਈਅਰਫੋਨ ਵਰਗੇ ਯੰਤਰਾਂ ਦੀ ਵਰਤੋਂ ਨਾਲ ਹੋਣ ਵਾਲੇ ਬੋਲੇਪਨ ਨੂੰ ਕਦੇ ਵੀ ਠੀਕ ਨਹੀਂ ਕੀਤਾ ਜਾ ਸਕਦਾ। ਵਾਸਤਵ ਵਿੱਚ ਉੱਚੀ ਆਵਾਜ਼ ਵਿੱਚ ਲਗਾਤਾਰ ਅਤੇ ਲੰਮੇ ਸਮੇਂ ਤੱਕ ਐਕਸਪੋਜ਼ਰ ਉੱਚੀ ਫ੍ਰੀਕੁਐਂਸੀ ਨਸਾਂ ਨੂੰ ਨੁਕਸਾਨ ਪਹੁੰਚਾਉਂਦੀ ਹੈ, ਜੋ ਰਿਵਰਸੀਬਲ ਨਹੀਂ ਹੁੰਦੀ। ਇਸ ਦਾ ਇਲਾਜ ਸੰਭਵ ਨਹੀਂ ਹੈ। ਇਹ ਨਸਾਂ ਕਦੇ ਵੀ ਠੀਕ ਨਹੀਂ ਹੁੰਦੀਆਂ। ਇਸ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਹੈ ਇਹਨਾਂ ਯੰਤਰਾਂ ਦੀ ਸਾਵਧਾਨੀ ਨਾਲ ਵਰਤੋਂ ਕਰਨਾ।